ਮੁਕਤਸਰ ਦੇ ਦੋਦਾ ਦੇ ਵਿੱਚ ਕਾਂਗਰਸ ਦੀ ਰੈਲੀ ਦੌਰਾਨ ਸਿਆਸੀ ਆਗੂਆਂ ਦੇ ਭਾਸ਼ਣ ਮੁੱਦਿਆਂ ਦੇ ਉੱਤੇ ਘੱਟ, ਸਿਆਸੀ ਦੂਸ਼ਣਬਾਜ਼ੀ ਤੇ ਵਧੇਰੇ ਕੇਂਦਰਿਤ ਰਹੇ।
ਸਿੰਘ ਬਾਦਲ ਨੂੰ ਤੇ ਕੋੜਨੇ ਨੂੰ।
ਸਟੇਜ ਤੇ ਗਿੱਦੜਬਾਹਾ ਤੋਂ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ, ਮਨਪ੍ਰੀਤ ਸਿੰਘ ਬਾਦਲ ਤੇ ਵਿਜੇਇੰਦਰ ਸਿੰਗਲਾ ਸਮੇਤ ਕਈ ਵੱਡੇ ਚਿਹਰੇ ਮੌਜੂਦ ਸਨ। ਭਾਸ਼ਣਾਂ ਦੇ ਵਿੱਚ ਲੋਕ ਮੁੱਦਿਆਂ ਦੇ ਨਾਲੋਂ ਵਿਰੋਧੀਆਂ ਦੇ ਖਿਲਾਫ ਭੜਾਸ ਵੱਧ ਵੇਖਣ ਨੂੰ ਮਿਲੀ। ਖਾਸ ਤੌਰ ਤੇ ਰਾਜਾ ਵੜਿੰਗ ਨੇ ਆਪਣੇ ਭਾਸ਼ਣ ਦੇ ਵਿੱਚ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਦੇ ਖਿਲਾਫ ਤਿੱਖੇ ਸਿਆਸੀ ਹਮਲੇ ਬੋਲੇ।
ਮੈਂ ਨਹੀਂ ਕਹਿੰਦਾ, ਸੁਖਬੀਰ ਬਾਦਲ ਕਹਿੰਦਾ ਕਿ ਪਹਿਲੀ ਪਾਤਸ਼ਾਹੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ, ਕਿਉਂਕਿ ਸੁਖਬੀਰ ਕੁਝ ਵੀ ਕਹਿ ਸਕਦਾ ਹੈ, ਉਹਨੂੰ ਮਾਫ ਹੈ, ਪਰ ਉਹਨੇ ਇਹ ਨਹੀਂ ਕਹਿੰਦਾ ਪਹਿਲੀ ਪਾਤਸ਼ਾਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ। ਕੋਈ ਪਤਾ ਨਹੀਂ ਇਹ ਨਹੀਂ ਕਹਿ ਦਿੰਦਾ, ਉਹਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਹੀ ਨਾਮ ਦੇ ਦਿੱਤਾ। ਮੈਂ ਸੁਖਬੀਰ ਤੇ ਨਵੀਂ ਖੇਤੀਆਂ ਮੁੱਛਾਂ ਚੜਾਈਆਂ ਦੀਆਂ ਤੇ ਰਾਜੀ ਸੁਣਾਉਣਾ ਚਾਹੁੰਦਾ, ਲੋਕ ਭਲੀ ਭਾਂਤੀ ਜਾਣਦੇ। ਬੱਚਾ ਬੱਚਾ, ਅੱਜ ਬੱਚਾ ਬੱਚਾ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਕੋੜਨੇ ਨੂੰ ਗਾਲਾਂ ਕੱਢ ਰਹੇ ਨੇ। ਹੋ ਸਕਦਾ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਬਾਦਲ ਸਾਹਿਬ ਦੀ ਲੋਕ ਘਰ 'ਚ ਫੋਟੋ ਲਾਉਣ ਤੇ ਜੰਮਦੇ ਬੱਚੇ ਨੂੰ ਵਿਖਾਇਆ ਕਰਨ ਕਿ ਇਹ ਉਹ ਬੰਦਾ ਹੈ, ਇਹ ਉਹ ਇਨਸਾਨ ਹੈ ਜਿਹਨੇ ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕੀਤਾ। ਇਹ ਉਹ ਬੰਦਾ ਜਿਹਨੇ ਪੰਜਾਬ ਦੀਆਂ ਨੌਜਵਾਨਾਂ ਦੀਆਂ ਰਗਾਂ ਦੇ ਵਿੱਚ, ਪੰਜਾਬ ਦੇ ਨੌਜਵਾਨਾਂ ਦੀ ਰਗਾਂ ਦੇ ਵਿੱਚ ਗੰਦਾ ਜ਼ਹਿਰ ਭਰਿਆ।
ਰੈਲੀ ਦੇ ਵਿੱਚ ਮੌਜੂਦ ਮਨਪ੍ਰੀਤ ਬਾਦਲ ਨੇ ਕਿਹਾ ਕਿ ਕਾਂਗਰਸ ਦਾ ਚੋਣ ਮੈਨੀਫੈਸਟੋ ਅਕਤੂਬਰ ਦੇ ਪਹਿਲੇ ਹਫ਼ਤੇ ਜਾਰੀ ਕਰ ਦਿੱਤਾ ਜਾਵੇਗਾ। ਮਨਪ੍ਰੀਤ ਨੇ ਕਿਹਾ ਕਿ ਸੀਟਾਂ ਦੇ ਐਲਾਨ ਵਿੱਚ ਵੀ ਪਿਛਲੀ ਵਾਰ ਦੀ ਤਰ੍ਹਾਂ ਦੇਰੀ ਨਹੀਂ ਕੀਤੀ ਜਾਵੇਗੀ।
ਦੇਖੋ, ਇਮਕਾਨ ਹੈ ਕਿ ਅਕਤੂਬਰ ਦੇ ਪਹਿਲੇ ਹਫਤੇ 'ਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੰਜਾਬ ਦਾ ਮੈਨੀਫੈਸਟੋ ਜਿਹੜਾ ਹੈ ਉਹ ਨਸ਼ਰ ਕੀਤਾ ਜਾਊਗਾ। ਜਿਹੜੀ ਮੇਨ ਫੋਕਸ ਹੈ ਪੰਜਾਬ ਦੀ ਕਾਂਗਰਸ ਦਾ, ਉਹ ਪੜ੍ਹਾਈ, ਦਵਾਈ ਤੇ ਰੁਜ਼ਗਾਰ, ਇਹ ਤਿੰਨ ਜਿਹੜੀਆਂ ਬੁਨਿਆਦੀ ਚੀਜ਼ਾਂ ਹੈ ਜਿਨ੍ਹਾਂ ਬਗੈਰ ਕੋਈ ਵੀ ਸਮਾਜ ਜਿਹੜਾ ਉਹ ਤਰੱਕੀ ਤੇ ਖੁਸ਼ਹਾਲੀ ਦੀ ਅਗਲੀ ਪੌੜੀ ਤੇ ਪੈਰ ਨਹੀਂ ਰੱਖ ਸਕਦਾ। ਮੈਨੂੰ ਲੱਗਦਾ ਕਿ 4-5 ਮਹੀਨੇ ਪਹਿਲਾਂ ਹੀ ਇਹ ਸੀਟਾਂ ਦਾ ਐਲਾਨ ਜਿਹੜਾ ਹੋ ਜਾਣਾ ਚਾਹੀਦਾ। ਪਿਛਲੇ ਵਾਰ ਵਾਂਗੂ ਜਿਹੜੀਆਂ ਕਮੀਆਂ ਨਜ਼ਰ ਆਈਆਂ ਉਹ ਨਹੀਂ ਕਾਂਗਰਸ ਚ ਆਉਣਗੀਆਂ।